दिखाओ दिखाओ, फिर से करके दिखाओ।
ये देखिए, अब रुका पानी।
ओ भाई, ये कैसे पानी रुक गया?
ये देखिए, ये गंगा में की शक्ति है ये।
ओ भाई, कमाल है यार।
ये हम ये सब ऊपर वाले का चमत्कार है, ये भोलेनाथ शंकर का चमत्कार है, गंगा में की चमत्कार है सब।
ओ भाई,
ये कोई साधु संत भी नहीं करके दिखा पाएगा, वो हम काम करके तुमको दिखाए हैं।
जबरदस्त भाई।
कहीं नहीं देखा होगा, आज तक नहीं देखा होगा, ना देखा ना देखा नहीं देखो होगे।
ओ भाई, ओ भाई, जबरदस्त जबरदस्त, सही में यार गंगा माता में शक्ति।
ये देखिए, जय गंगे माँ।
जय गंगे माँ।
ਇਸ ਗੱਲ ਦਾ ਸੱਚ ਪਤਾ ਕਰਨ ਲਈ ਕਿ ਇਹ ਸਿਰਫ ਗੰਗਾ ਨਦੀ ਦੇ ਪਾਣੀ ਤੋਂ ਹੀ ਹੋ ਸਕਦਾ ਹੈ, ਅਸੀਂ ਸਕੂਲ ਵਿੱਚ ਨੋਰਮਲ ਪਾਣੀ ਨਾਲ ਕੀਤਾ ਤੇ ਇੱਕ ਨਿੱਕੇ ਜਿਹੇ ਬੱਚੇ ਨੇ ਵੀ ਜਦੋਂ ਇਸ ਨੂੰ ਕੀਤਾ ਤਾਂ ਉਹ ਇਹਦੇ ਵਿੱਚ ਸਫਲ ਹੋ ਗਿਆ। ਇਸ ਤੋਂ ਪਤਾ ਲੱਗਦਾ ਹੈ ਕਿ ਇਹਦੇ ਵਿੱਚ ਸਾਇੰਸ ਦੀ ਵਰਤੋਂ ਕੀਤੀ ਗਈ ਹੈ, ਜਿਸ ਨੂੰ ਸਰਫੇਸ ਟੈਂਸ਼ਨ ਕਹਿੰਦੇ ਹਨ, ਕਿਉਂਕਿ ਪਾਣੀ ਦੀ ਉੱਪਰਲੀ ਸਤ੍ਹਾ ਨੂੰ ਜਦੋਂ ਆਪਾਂ ਰੋਕਾਂਗੇ ਤਾਂ ਉਹ ਇੱਕ ਲੇਅਰ ਬਣਾ ਲੈਂਦੀ ਹੈ ਤੇ ਇਹ ਲੇਅਰ ਪਾਣੀ ਨੂੰ ਥੱਲੇ ਡਿੱਗਣ ਨਹੀਂ ਦਿੰਦੀ, ਜਿਸ ਨੂੰ ਸਰਫੇਸ ਟੈਂਸ਼ਨ ਕਹਿੰਦੇ ਹਨ। ਤੇ ਇਹਦੇ ਵਿੱਚ ਕੋਈ ਵੀ ਗੰਗਾ ਨਦੀ ਦੇ ਪਾਣੀ ਦੀ ਸ਼ਕਤੀ ਦੀ ਵਰਤੋਂ ਨਹੀਂ ਕੀਤੀ ਗਈ। ਇਹ ਲੋਕ ਆਪਾਂ ਨੂੰ ਆਸਥਾ ਦੇ ਨਾਮ ਤੇ ਬੇਵਕੂਫ ਬਣਾ ਰਹੇ ਹਨ।